ਜੀ ਵੀਰੇ, ਆਏ ਆ ਮੌਸਮ ਦੀ ਜਾਣਕਾਰੀ ਲੈ ਕੇ, ਤੇ ਸਭ ਤੋਂ ਪਹਿਲਾਂ ਵੀਰੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਬਾਈ ਜਿਹੜੀ ਅਪਡੇਟ ਆ, ਜਿਹੜਾ ਵੀਰੇ ਇੱਕ ਸਿਸਟਮ ਲੱਗਣ ਜਾ ਰਿਹਾ ਅੱਜ, ਯਾਨੀ ਕਿ ਅਠਾਰਾਂ ਜੂਨ ਤੋਂ ਲੈ ਕੇ ਬਾਈ ਜੂਨ ਦੇ ਵਿਚਾਲੇ, ਠੀਕ ਹੈ ਵੀਰੇ। ਇਹਨੇ ਅੱਜ ਸ਼ੁਰੂ ਹੋਣਾ ਬਾਈ, ਬਾਈ ਜੂਨ ਤੱਕ ਚੱਲੂਗਾ। ਪਰ ਜਿਹੜਾ ਵੀਰੇ ਇਹਦਾ ਮੇਨ ਪ੍ਰਭਾਵ ਹੋਊਗਾ, ਮਤਲਬ ਬਹੁਤੀਆਂ ਖੇਤਰਾਂ ਦੇ ਵਿੱਚ ਹਨੇਰ ਝੱਖੜ ਤੇ ਬਹੁਤੀਆਂ ਬਹੁਤੀਆਂ ਖੇਤਰਾਂ ਦੇ ਵਿੱਚ ਵੀਰੇ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਆ ਜਿਹੜੇ ਵੀਰੇ ਉਹ ਦੇਖਣ ਨੂੰ ਮਿਲਣਗੇ। ਉਹ ਮਿਲਣਗੇ ਬਾਈ ਉੱਨੀ, ਵੀਹ ਅਤੇ ਇੱਕੀ ਜੂਨ, ਇਹਨਾਂ ਤਿੰਨਾਂ ਦਿਨਾਂ ਦੇ ਦੌਰਾਨ। ਜਿਹੜੀ ਵੀਰੇ ਹਨੇਰੀ ਆ, ਉਹਦੀ ਕੀ ਰਫ਼ਤਾਰ ਰਹਿ ਸਕਦੀ ਆ, ਠੀਕ ਆ, ਉਹ ਵੀਰੇ ਮੈਂ ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਵੀ ਦੱਸਿਆ ਸੀ ਵੀ ਕਈ ਖੇਤਰਾਂ ਦੇ ਵਿੱਚ ਵੀਰੇ ਇਹਦੀ ਜਿਹੜੀ ਰਫ਼ਤਾਰ ਆ ਉਹ ਸੱਠ ਤੋਂ ਲੈ ਕੇ ਸੱਤਰ ਅੱਸੀ ਕਿਲੋਮੀਟਰ ਤੇ ਕਈ ਖੇਤਰਾਂ ਦੇ ਵਿੱਚ ਵੀਰੇ ਅੱਸੀ ਤੋਂ ਲੈ ਕੇ ਨੱਬੇ ਜਾਂ ਸੌ ਕਿਲੋਮੀਟਰ ਤੱਕ ਦੀ ਜਿਹੜੀ ਰਫ਼ਤਾਰ ਆ ਵੀਰੇ ਹਨੇਰੀ ਦੀ, ਉਹ ਦੇਖਣ ਨੂੰ ਮਿਲੂਗੀ ਉੱਨੀ, ਵੀਹ ਅਤੇ ਇੱਕੀ ਜੂਨ ਇਹਨਾਂ ਦਿਨਾਂ ਦੇ ਦੌਰਾਨ। ਹਨੇਰੀ ਆ ਵੀਰੇ ਜਿਹੜੀ, ਉਹ ਰਾਜਸਥਾਨ ਦੇ ਉੱਤਰੀ ਪੱਛਮੀ ਖੇਤਰਾਂ ਨੂੰ ਵੀ ਪ੍ਰਭਾਵਿਤ ਕਰੂਗੀ, ਦੱਖਣੀ ਪੱਛਮੀ ਮਾਲਵਾ ਜਿਹੜਾ ਪੰਜਾਬ ਦਾ ਏਰੀਆ ਆਉਂਦਾ ਵੀਰੇ, ਉਹਨੂੰ ਵੀ ਪ੍ਰਭਾਵਿਤ ਕਰੂਗੀ। ਮਾਝਾ, ਦੁਆਬਾ ਤੇ ਕੇਂਦਰੀ ਪੰਜਾਬ ਆ ਵੀਰੇ ਜਿਹੜਾ, ਜਾਂ ਪੁਆਧ ਏਰੀਆ ਹੋ ਜਿਹੜੇ ਪਹਾੜਾਂ ਦੇ ਨਾਲ ਲੱਗਦਾ, ਉਹਨਾਂ ਦੇ ਵਿੱਚ ਵੀ ਵੀਰੇ ਹਨੇਰੀ ਆ ਜਿਹੜੀ ਕਾਫੀ ਏਰੀਏ ਤੱਕ ਤੇ ਦੂਰ ਦੂਰ ਤੱਕ ਜਿਹੜੀ ਦੇਖਣ ਨੂੰ ਮਿਲੂਗੀ। ਇਹ ਜਿਹੜੀ ਹਨੇਰੀ ਆ ਵੀਰੇ, ਇਹ ਮਤਲਬ ਆਪਾਂ ਕਹਿ ਲਓ ਪਾਕਿਸਤਾਨ ਦੇ ਵਿੱਚੋਂ ਸ਼ੁਰੂ ਹੋਊਗੀ, ਜਿਵੇਂ ਲਾਹੌਰ ਹੋ ਗਿਆ, ਲਾਹੌਰ ਦੇ ਉੱਪਰ ਵਾਲੇ ਪਾਸੇ ਵੀਰੇ ਇੱਕ ਦੋ ਜਿਹੜੇ ਖੇਤਰ ਆ, ਇੱਥੋਂ ਪਤਾ ਇੱਥੋਂ ਬਾਈ ਜਿਹੜੀ ਹਨੇਰੀ ਆ ਇਹ ਉੱਠੂਗੀ, ਜਿਹੜੀ ਕਿ ਵੀਰੇ ਦਿੱਲੀ ਤੱਕ, ਯੂਪੀ ਤੱਕ ਜਾਂ ਮੱਧ ਪ੍ਰਦੇਸ਼ ਦੇ ਕੁਝ ਕੁ ਖੇਤਰਾਂ ਤੱਕ ਜਾਊਗੀ ਬਾਈ। ਉਦੋਂ ਬਾਅਦ ਇਹਨੇ ਡਾਊਨ ਪੈ ਜਾਣਾ। ਇਹਦੀ ਜਿੰਨੀ ਰਫ਼ਤਾਰ ਹੋਊਗੀ ਵੀਰੇ, ਉਨੀ ਰਫ਼ਤਾਰ ਦੇ ਨਾਲ ਹੀ ਅੱਗੇ ਵੱਲ ਵਧੂਗੀ, ਠੀਕ ਹੈ। ਜਿਵੇਂ ਹੁਣ ਆਪਾਂ ਕਹਿ ਲਓ ਵੀ ਪਾਕਿਸਤਾਨ ਦੇ ਵਿੱਚ ਇਹਦੀ ਜਿਹੜੀ ਰਫ਼ਤਾਰ ਆ ਉਹ ਸੱਠ ਤੋਂ ਲੈ ਕੇ ਅੱਸੀ ਕਿਲੋਮੀਟਰ ਹੋਊਗੀ। ਜਿਵੇਂ ਹੀ ਇਹ ਪੰਜਾਬ ਦੇ ਵਿੱਚ ਐਂਟਰ ਹੋਊਗੀ, ਇਹਦੀ ਜਿਹੜੀ ਰਫ਼ਤਾਰ ਆ ਵੀਰੇ ਉਹ ਅੱਸੀ ਤੋਂ ਲੈ ਕੇ ਸੌ ਕਿਲੋਮੀਟਰ ਦੀ ਸਪੀਡ ਦੇ ਵਿੱਚ ਹੋ ਜਾਣੀ ਆ, ਠੀਕ ਆ। ਸੋ ਲਗਭਗ ਵੀਰੇ ਕਾਫੀ ਖੇਤਰਾਂ ਵਿੱਚ ਹਨੇਰੀ ਲੰਘੂ, ਠੀਕ ਆ। ਤੇ ਜਿਹੜੇ ਵੀਰੇ ਹੁਣ ਬੱਦਲ ਬਣਨੇ ਆ ਗਰਜ ਚਮਕ ਵਾਲੇ, ਅਠਾਰਾਂ ਤਰੀਕ ਨੂੰ ਪੱਚੀ ਕੁ ਪਰਸੈਂਟ ਏਰੀਏ ਵਿੱਚ ਵੀਰੇ, ਯਾਨੀ ਕਿ ਅੱਜ ਦੁਪਹਿਰ ਬਾਅਦ ਜਾਂ ਅੱਜ ਅਠਾਰਾਂ ਤਰੀਕ ਨੂੰ, ਯਾਨੀ ਕਿ ਅਠਾਰਾਂ ਜੂਨ ਨੂੰ ਬਾਈ ਪੱਚੀ ਕੁ ਪਰਸੈਂਟ ਏਰੀਏ ਵਿੱਚ ਛਿੱਟਾ ਛਰਾਟਾ ਪੈ ਸਕਦਾ ਵੀਰੇ, ਟਾਵਾਂ ਟੱਲਾ ਜਿਹਾ, ਠੀਕ ਆ। ਉੱਨੀ, ਵੀਹ ਤੇ ਇੱਕੀ ਜੂਨ ਨੂੰ ਬਾਈ ਸੱਤਰ ਤੋਂ ਪਝੱਤਰ ਜਾਂ ਹੋ ਸਕਦਾ ਅੱਸੀ ਪਰਸੈਂਟ ਏਰੀਏ ਵਿੱਚ ਵੀਰੇ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਪੈ ਜਾਣ। ਰਾਜਸਥਾਨ ਦੀ ਗੱਲ ਕਰੀਏ ਤਾਂ ਗੰਗਾ ਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ, ਸੂਰਤਗੜ੍ਹ ਤੇ ਚੂਰੂ ਬਾਈ, ਇਹਨਾਂ ਦੇ ਵੀ ਕਈ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਪੈਣਗੇ ਬਾਈ, ਤੇ ਨਾਲ ਬਹੁਤਿਆਂ ਖੇਤਰਾਂ ਦੇ ਵਿੱਚ ਹਨੇਰ ਝੱਖੜ ਆ ਵੀਰੇ ਜਿਹੜਾ ਉਹ ਲੰਘੂਗਾ। ਸਰਸਾ, ਫਤਿਹਾਬਾਦ, ਹਿਸਾਰ, ਰੋਹਤਕ, ਜੀਂਦ, ਠੀਕ ਆ ਵੀਰੇ, ਇਹਨਾਂ ਦੇ ਵਿੱਚ ਵੀ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਨੇਰ ਝੱਖੜ ਦੇ ਨਾਲ ਵੀਰੇ ਟੁੱਟਵੇਂ ਮੀਂਹ ਦੇ ਛਰਾਟੇ ਜਿਹੜੇ ਹਲਕੇ ਤੋਂ ਦਰਮਿਆਨੇ ਰੂਪ ਵਿੱਚ ਉਹ ਦੇਖਣ ਨੂੰ ਮਿਲਣਗੇ। ਸੋ ਪੰਜਾਬ ਦੀ ਗੱਲ ਕਰੀਏ ਬਾਈ ਤਾਂ ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ ਜ਼ਿਲ੍ਹਾ, ਫਿਰੋਜ਼ਪੁਰ ਜ਼ਿਲ੍ਹਾ, ਫਰੀਦਕੋਟ ਜ਼ਿਲ੍ਹਾ, ਮੁਕਤਸਰ ਜ਼ਿਲ੍ਹਾ, ਫਾਜ਼ਿਲਕਾ ਜ਼ਿਲ੍ਹਾ, ਉਸ ਤੋਂ ਬਾਅਦ ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਠੀਕ ਆ ਵੀਰੇ। ਇਹਨਾਂ ਦੇ ਵਿੱਚ ਵੀ ਕਈ ਖੇਤਰਾਂ ਦੇ ਵਿੱਚ ਬਾਈ ਆਪਾਂ ਕਹਿ ਲਓ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਆ ਵੀਰੇ ਜਿਹੜੇ ਦੇਖਣ ਨੂੰ ਮਿਲਣਗੇ। ਜਿਹੜਾ ਹਨੇਰ ਝੱਖੜ ਆ ਵੀਰੇ ਉਹ ਸੱਠ ਤੋਂ ਲੈ ਕੇ ਸੱਤਰ, ਅੱਸੀ ਜਾਂ ਸੌ ਕਿਲੋਮੀਟਰ ਦੀ ਸਪੀਡ ਦੇ ਨਾਲ ਕਈ ਖੇਤਰਾਂ ਦੇ ਵਿੱਚ ਦੀ ਲੰਘੂਗਾ। ਇਹਦੇ ਵਿੱਚ ਜਿਹੜਾ ਮੇਨ ਟਾਈਮ ਆ ਬਾਈ, ਜਿਹੜਾ ਮੇਨ ਟਾਰਗੇਟ ਹੋਊਗਾ ਸਿਸਟਮ ਦਾ, ਉਹ ਹੋਊਗਾ ਉੱਨੀ, ਵੀਹ ਤੇ ਇੱਕੀ ਜੂਨ ਦਾ, ਜਿਹਦੇ ਵਿੱਚ ਵੀਹ ਨੂੰ ਤੇ ਇੱਕੀ ਜੂਨ ਨੂੰ ਬਾਈ ਜਿਹੜੀ ਕਾਰਵਾਈ ਆ ਉਹ ਬਹੁਤਿਆਂ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਦੱਸੇ ਅਨੁਸਾਰ ਕਈ ਖੇਤਰਾਂ ਦੇ ਵਿੱਚ ਜਾ ਸਕਦੀ ਆ।
ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਲੁਧਿਆਣਾ, ਨਵਾਂਸ਼ਹਿਰ, ਅਨੰਦਪੁਰ, ਰੋਪੜ, ਚੰਡੀਗੜ੍ਹ, ਮੋਹਾਲੀ, ਫਤਿਹਗੜ੍ਹ ਸਾਹਿਬ, ਸੰਗਰੂਰ, ਪਟਿਆਲਾ, ਬਰਨਾਲਾ, ਮੋਗਾ, ਠੀਕ ਆ ਵੀਰੇ, ਜਾਂ ਮਲੇਰਕੋਟਲਾ, ਇਹਨਾਂ ਦੇ ਵਿੱਚ ਵੀ ਬਾਈ ਮਤਲਬ ਆਪਾਂ ਕਹਿ ਲਓ ਚਾਲੀ ਪੰਜਾਹ ਪਰਸੈਂਟ ਏਰੀਏ ਵਿੱਚ ਕਿਤੇ ਕਿਤੇ ਹਲਕੇ ਤੇ ਕਿਤੇ ਕਿਤੇ ਦਰਮਿਆਨੇ ਛਰਾਟੇ ਪੈਣਗੇ ਬਾਈ। ਅਤੇ ਲੁਧਿਆਣਾ, ਮਲੇਰਕੋਟਲਾ ਅਤੇ ਫਤਿਹਗੜ੍ਹ ਸਾਹਿਬ, ਇੱਥੇ ਵੀਰੇ ਕਿਤੇ ਕਿਤੇ ਭਾਰਾ ਛਰਾਟਾ ਵੀ ਲੱਗ ਸਕਦਾ ਉੱਨੀ, ਵੀਹ ਅਤੇ ਇੱਕੀ ਦੇ ਦੌਰਾਨ। ਅਤੇ ਜਿਹੜੀ ਹਨੇਰੀ ਆ ਵੀਰੇ, ਇਹਨਾਂ ਦੇ ਵਿੱਚ ਸੱਠ ਸੱਤਰ ਤੋਂ ਲੈ ਕੇ ਅੱਸੀ, ਨੱਬੇ ਜਾਂ ਸੌ ਕਿਲੋਮੀਟਰ ਦੀ ਸਪੀਡ ਦੇ ਨਾਲ ਵੀਰੇ ਕਈ ਖੇਤਰਾਂ ਦੇ ਵਿੱਚ ਦੀ ਲੰਘੂਗੀ, ਠੀਕ ਆ, ਜਿਹੜੇ ਮੈਂ ਜ਼ਿਲ੍ਹੇ ਬੋਲੇ ਆ। ਸੋ ਜਿਹੜੀ ਮੀਂਹ ਦੀ ਤੀਬਰਤਾ ਬਾਈ, ਉਹ ਜਿਹੜੇ ਆਪਣੇ ਬਾਰਡਰ ਦੇ ਨਾਲ ਲੱਗਦੇ ਆ ਜ਼ਿਲ੍ਹੇ, ਪਾਕਿਸਤਾਨ ਦੇ ਨਾਲ ਲੱਗਦੇ ਆ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਵੱਧ ਥਾਵਾਂ 'ਤੇ ਰਹਿ ਸਕਦੀ ਹੈ। ਜਿਹੜੇ ਹਰਿਆਣੇ ਦੇ ਜਾਂ ਰਾਜਸਥਾਨ ਦੇ ਨਾਲ ਲੱਗਦੇ ਆ ਵੀਰੇ, ਉਹਨਾਂ ਦੇ ਵਿੱਚ ਵੱਧ ਥਾਵਾਂ 'ਤੇ ਰਹਿ ਸਕਦੀ ਆ, ਠੀਕ ਆ। ਸੋ ਲਗਭਗ ਬਾਈ ਆਪਾਂ ਕਹਿ ਲਓ ਸੁ ਸਮੁੱਚੇ ਪੰਜਾਬ ਦੇ ਵਿੱਚ ਅੱਧੇ ਅੱਧੇ ਤੋਂ ਜ਼ਿਆਦਾ ਏਰੀਏ ਦੇ ਵਿੱਚ ਵੀਰੇ ਮੀਂਹ ਦੇ ਛਰਾਟੇ ਪੈਣਗੇ। ਮੀਂਹ ਕੋਈ ਬਹੁਤਾ ਭਾਰਾ ਤਾਂ ਹੈ ਨਹੀਂ ਬਾਈ, ਕਿਤੇ ਧਰਤੀ ਗਿੱਲੀ ਕਰਕੇ ਲੰਘੂ, ਕਿਤੇ ਮਾੜੇ ਮਾੜੇ ਬਰਨਾਲੇ ਚਲਾਊਗਾ, ਕਿਤੇ ਗੱਜ ਕੇ ਤੇ ਲਸ਼ਕ ਕੇ ਲੰਘੂਗਾ। ਜਿਹੜੀ ਹਨੇਰੀ ਆ ਬਾਈ, ਉਹ ਲਗਭਗ ਪੰਜਾਬ ਦੇ ਹਰੇਕ ਕੋਨੇ ਤੱਕ ਪਹੁੰਚ ਜੇ ਬਾਈ ਉੱਨੀ, ਵੀਹ ਅਤੇ ਇੱਕੀ ਜੂਨ ਨੂੰ, ਠੀਕ ਆ। ਸੋ ਜਿਹਦੀ ਰਫ਼ਤਾਰ ਸੱਠ ਤੋਂ ਲੈ ਕੇ ਅੱਸੀ, ਨੱਬੇ ਜਾਂ ਸੌ ਕਿਲੋਮੀਟਰ ਤੱਕ ਦੇਖੀ ਜਾਊਗੀ ਬਾਈ, ਜਿਹਦੇ ਵਿੱਚ ਹਨੇਰੀ ਆਉਣ ਦੇ ਜ਼ਿਆਦਾ ਚਾਂਸ ਹੈਗੇ ਆ ਉੱਨੀ, ਵੀਹ ਅਤੇ ਇੱਕੀ। ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਵੀਰੇ ਕਿਸੇ ਇੱਕ ਦਿਨ ਝੱਖੜ ਝੋਲਾ ਵੱਧ ਚੱਲੂਗਾ ਅਤੇ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਵੀਰੇ ਜਿਹੜੀ ਇੱਕ ਦਿਨ ਕਾਰਵਾਈ ਆ, ਉਹ ਸਭ ਤੋਂ ਵੱਡੀ ਅਤੇ ਵੱਡੇ ਪੱਧਰ 'ਤੇ ਹੋਊਗੀ, ਠੀਕ ਆ ਵੀਰੇ। ਕਰਨਾਲ, ਕੁਰੂਕਸ਼ੇਤਰ, ਪੰਚਕੂਲਾ, ਯਮੁਨਾ ਨਗਰ, ਚੰਡੀਗੜ੍ਹ ਅਤੇ ਅੰਬਾਲਾ ਵੀਰੇ, ਇਹਨਾਂ ਦੇ ਵਿੱਚ ਵੀ ਹਨੇਰੀ ਜਿਹੜੀ ਦੂਰ ਦੂਰ ਤੱਕ ਪਹੁੰਚੂ ਤੇ ਕਿਤੇ ਕਿਤੇ ਵੀਰੇ ਟੁੱਟਵੇਂ ਜਿਹੇ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਆ ਵੀਰੇ ਜਿਹੜੇ ਉਹ ਵੀ ਪੈਣਗੇ। ਸੋ ਅੱਗੇ ਵੀਰੇ ਮੌਸਮ ਕਿਵੇਂ ਰਹੂਗਾ, ਉਹਦੀ ਜਾਣਕਾਰੀ ਆਪਾਂ ਬਾਅਦ 'ਚ ਦੇ ਦਿਆਂਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।